ਮਮਦੋਟ ਦੇ ਪਿੰਡ ਘੋੜੇ ਚੱਕ ਦੇ ਵਿੱਚ ਮੌਜੂਦ ਹਾਂ, ਜਿੱਥੇ ਕੀ ਹੈ ਇੱਕ ਅਜਿਹਾ ਜੰਗਲ ਮੌਜੂਦ ਹੈ ਜਿਹਦੀ ਕਿ ਰੱਖਿਆ ਲਈ ਪ੍ਰਸ਼ਾਸਨ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕੀ ਹੈ ਦਾਅਵੇ ਕੀਤੇ ਜਾਂਦੇ ਨੇ। ਹੁਣੇ ਹੀ ਜਿਹੜਾ ਕੀ ਹੈ ਵਿਧਾਨ ਸਭਾ ਸੈਸ਼ਨ ਜਿਹੜਾ ਚੱਲ ਰਿਹਾ ਹੈ, ਐਮਐਲਏ ਰਜਨੀਸ਼ ਦਈਆ ਵੱਲੋਂ ਇਹ ਵੱਡਾ ਉਥੇ ਮੰਗ ਰੱਖੀ ਗਈ ਹੈ ਕਿ ਜਿਹੜਾ ਮਮਦੋਟ ਦੇ ਵਿੱਚ ਇਹ ਜੰਗਲ ਹੈ, ਇਹਨੂੰ ਟੂਰਿਸਟ ਪਲੇਸ ਬਣਾਇਆ ਜਾਏ। ਜੰਗਲ ਜਿੱਥੇ ਇੱਕ ਪਾਸੇ ਲੋਕ ਰੁੱਖਾਂ ਦੀ ਕਟਾਈ ਕਰ ਰਹੇ ਨੇ, ਪੰਜਾਬ ਦੇ ਵਿੱਚ ਗੱਲ ਕਰ ਲਈਏ ਤਾਂ ਜਿੰਨੇ ਵੀ ਜੰਗਲਾਂ ਦੀ ਗੱਲ ਕਰੀਏ ਤਾਂ ਜੰਗਲ ਖਤਮ ਹੁੰਦੇ ਦਿਖਾਈ ਦੇ ਰਹੇ ਨੇ, ਪਰ ਮਮਦੋਟ ਦੇ ਏਰੀਏ ਦਾ ਤੁਹਾਨੂੰ ਦਿਖਾ ਦਿੰਦੇ ਹਾਂ, ਇੱਕ ਅਜਿਹਾ ਜੰਗਲ ਹੈ ਜਿੱਥੇ ਤਕਰੀਬਨ ਹਾਲੇ ਤੱਕ ਉਵੇਂ ਹੀ ਰੁੱਖ ਮੌਜੂਦ ਨੇ, ਉੱਦਾਂ ਹੀ ਸਾਰਾ ਜਿਹੜਾ ਕਿ ਹਰਿਆਵਲ ਮੌਜੂਦ ਹੈ, ਰੁੱਖਾਂ ਦੀ ਦੇਖਭਾਲ ਕੀਤੀ ਜਾ ਰਹੀ ਹੈ। ਇਹ ਅਸੀਂ ਗੱਲਬਾਤ ਕਰਾਂਗੇ ਇੱਥੋਂ ਦੇ ਵਸਨੀਕ ਨਾਲ ਕਿ ਕਿੰਨਾ ਪੁਰਾਣਾ ਜਿਹੜਾ ਕੀ ਇਹ ਜੰਗਲ ਹੈ, ਕਿੰਨੀ ਦੇਰ ਤੋਂ ਇਹ ਜੰਗਲ, ਕਿੰਨੇ ਸਾਲ ਪੁਰਾਣਾ ਹੈ, ਕਿੰਨੇ ਏਕੜ, ਕਿੰਨੇ ਕਿੱਲਿਆਂ ਦੇ ਵਿੱਚ ਜਿਹੜਾ ਕੀ ਇਹ ਜੰਗਲ ਫੈਲਿਆ ਹੋਇਆ ਹੈ। ਇੱਥੋਂ ਦੇ ਵਸਨੀਕ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਬਹੁਤ ਸਵਾਗਤ ਹੈ ਜੀ।
ਅੱਛਾ, ਤੇ ਇਹ ਨਾ 1084 ਕਿੱਲਾ ਜੀ।
ਅੱਛਾ ਜੀ।
ਤੇ ਇਹਦੇ ਵਿੱਚ ਇੱਥੇ ਰਹਿੰਦੇ ਪੁਰਾਣਾ ਬੜੇ ਚਿਰ ਦਾ ਹੀ ਹੈ ਜੀ। ਤੇ ਇਹ ਆਪਣੇ ਉਹਦੇ ਕੀ ਕੰਮ ਕਰਦੇ ਨੇ, ਮਜ਼ਦੂਰ ਕਰਦੇ ਨੇ ਕੰਮ ਦਿਹਾੜੀ ਦਾ ਭਾਈ। ਤੇ ਹੋਰ ਤਾਂ ਕੋਈ ਜਾਨਵਰ ਹੈਗੇ ਨੇ ਵਿੱਚ, ਆਹ ਨੀਲੇ ਹੈਗੇ ਨੇ, ਹੋਰ ਕੋਈ ਵੀ ਨਹੀਂ ਹੈਗਾ ਕੁਛ ਵੀ।
ਹੋਰ ਜਾਨਵਰ ਨਹੀਂ ਹੈਗਾ ਕੋਈ?
ਨਾ ਜੀ, ਹੋਰ ਕੋਈ ਜਾਨਵਰ ਨਹੀਂ ਗਾ। ਨੀਲੇ ਹੈਗੇ ਨੇ। ਤੇ ਅੱਗੇ ਹੈਗੇ ਸੀ ਬਾਂਦਰ ਬੂੰਦਰ ਹੈਗੇ ਸੀ, ਬਾਂਦਰ ਵੀ ਕੋਈ ਮਰ ਗਏ ਕੋਈ। ਤੇ ਉਹ ਮਰ ਗਏ ਨੇ। ਹੁਣ ਇਹਦੇ 'ਚ ਕੋਈ ਨੀਲਿਆਂ ਤੋਂ ਬਗੈਰ ਹੋਰ ਕੋਈ ਚੀਜ਼ ਨਹੀਂ ਗੀ।
ਜਿਵੇਂ ਅੱਜ ਨਾ ਰਜਨੀਸ਼ ਦਈਆ ਜੀ ਦਾ ਇੱਕ ਬਿਆਨ ਸੀ ਵਿਧਾਨ ਸਭਾ ਦੇ ਵਿੱਚ ਕਿ ਇਹਨੂੰ ਟੂਰਿਸਟ ਪਲੇਸ ਬਣਾ ਦੇਣਾ ਹੈ, ਕਿ ਅਗਰ ਇਹ ਟੂਰਿਸਟ ਪਲੇਸ ਬਣਦਾ ਤੇ ਆਸ-ਪਾਸ ਦੇ ਲੋਕਾਂ ਨੂੰ ਫਾਇਦਾ ਹੋਵੇਗਾ ਇਸ ਚੀਜ਼ ਨਾਲ?
ਇਹ ਹੁਣ ਜੀ ਉਹਨਾਂ ਨੂੰ ਪਤਾ ਜੀ, ਆਪਾਂ ਕੀ ਕਹਿ ਸਕਦੇ ਹਾਂ।
ਜਿਵੇਂ ਤੁਹਾਡੇ ਲਾਗਲੇ ਪਿੰਡ ਨੇ, ਅਗਰ ਲੋਕੀ ਇੱਥੋਂ ਬਾਹਰ ਘੁੰਮਣ ਆਉਣਗੇ ਤਾਂ ਤੁਹਾਨੂੰ ਇਸ ਚੀਜ਼ ਦਾ ਫਾਇਦਾ ਮਿਲੇਗਾ ਜੀ ਨਾ?
ਸਾਨੂੰ ਫਾਇਦਾ ਕੀ ਮਿਲਣਾ ਜੀ?
ਜਿਵੇਂ ਕੋਈ ਇੱਥੇ ਤੁਹਾਡਾ ਕਾਰੋਬਾਰ ਵਧੇਗਾ?
ਕਾਰੋਬਾਰ ਤੇ ਇਹ ਹੈਗਾ ਵੀ ਦਿਹਾੜੀ ਦੱਪਾ ਤੇ ਜਿਹੜਾ ਕੰਮ ਕਰਦੇ ਉਹ ਚੱਲਦਾ ਹੀ ਪਿਆ, ਅੱਗੇ ਵੀ ਚੱਲਦਾ ਹੀ ਪਿਆ ਜੀ। ਉਹ ਚੱਲਦਾ ਜੀ।
ਬਿਲਕੁਲ, ਜਿਹੜਾ ਕਿ ਇਹ ਜੰਗਲ ਹੈ 1084 ਕਿੱਲਿਆਂ ਦੇ ਵਿੱਚ ਜਿਹੜਾ ਕਿ ਇਹ ਫੈਲਿਆ ਹੋਇਆ ਹੈ। ਇਹ ਜੰਗਲ ਦੇ ਵਿੱਚ ਤਸਵੀਰ ਜਿਹੜੀ ਤੁਹਾਨੂੰ ਦਿਖਾ ਦਿੰਦੇ ਆ, ਇਹ ਤਸਵੀਰ ਬਹੁਤ ਹੀ ਜਿਹੜੀ ਹੈ ਦਿਲਚਸਪ ਤਸਵੀਰ ਹੈ। ਇੱਕ ਵੱਡਾ ਜੰਗਲ ਜਿਹੜਾ ਕੀ ਹੈ 1084 ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਹੈ। ਇੱਥੇ ਹੋਰ ਪਸ਼ੂ ਪੰਛੀਆਂ ਦੀ ਗੱਲ ਕਰ ਲਈਏ ਜਾਂ ਜਾਨਵਰਾਂ ਦੀ ਗੱਲ ਕਰ ਲਈਏ ਤਾਂ ਨੀਲੇ ਜਿਹੜੇ ਕੀ ਨੇ ਇੱਥੇ ਦੇਖੇ ਜਾ ਸਕਦੇ ਨੇ, ਪਰ ਬਾਕੀ ਜਿਹੜੇ ਜਾਨਵਰ ਨੇ ਉਹ ਲੁਪਤ, ਜਿਹੜੀਆਂ ਉਹਨਾਂ ਦੀਆਂ ਪ੍ਰਜਾਤੀਆਂ ਨੇ ਲੁਪਤ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਜੰਗਲ ਦੀ ਦੇਖਭਾਲ ਲਈ ਜਿਹੜਾ ਕੀ ਹੈ ਕਾਫੀ ਤਰ੍ਹਾਂ ਦੇ ਜਿਹੜੇ ਕਿ ਬੀੜੇ ਚੱਕੇ ਜਾਂਦੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕੀ ਹੈ ਪ੍ਰਸ਼ਾਸਨ ਜਿਹੜੀ ਹਮੇਸ਼ਾ ਹੀ ਪਹਿਲ ਕਰਦਾ ਰਹਿੰਦਾ ਹੈ। ਇਹਨਾਂ ਦਾ ਪਿਛਲੇ ਦਿਨਾਂ ਦੇ ਵਿੱਚ ਜਿੰਨਾ ਵੀ ਕੋਈ ਘਟਨਾਵਾਂ ਇੱਥੇ ਵਾਪਰਦੀਆਂ ਨੇ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਅੱਗ ਲੱਗਦੀ ਹੈ ਤਾਂ ਉਹਦੇ ਕਾਬੂ ਕਿਵੇਂ ਪਾਉਣਾ ਹੈ, ਉਸ ਚੀਜ਼ ਨੂੰ ਕਿਵੇਂ ਰੈਗੂਲਰ ਇਸ ਜੰਗਲ ਦੀ ਸੰਭਾਲ ਕਰਨੀ ਹੈ, ਪ੍ਰਸ਼ਾਸਨ ਉਸ ਤਰੀਕੇ ਨਾਲ ਹਰ ਇੱਕ ਕਦਮ ਇੱਥੇ ਉਠਾਉਂਦਾ ਰਹਿੰਦਾ।